ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਜਿੰਨੇ ਵੀ ਮਹਿੰਗੇ ਸ਼ਬਦ ਉਸ ਵਿੱਚ ਆਉਂਦੇ ਨੇ ਜਾਂ ਜਿੱਥੇ-ਜਿੱਥੇ ਵਿਸਰਾਮ ਲੱਗਦੇ ਨੇ, ਉਸ ਦਾ ਉਚਾਰਨ ਆਪਾਂ ਸਿੱਖ ਰਹੇ ਹਾਂ। ਪੰਕਤੀ ਤੁਸੀਂ ਵੇਖ ਰਹੇ ਹੋ, ਤੁਮ ਹੈ ਛਾੜ ਕੋਈ ਅਵਰ ਨਾ ਧਿਆਊ। ਛਾੜ ਤੇ ਵਿਸਰਾਮ ਲਾਉਣਾ ਹੈ। ਤੁਮ ਹੈ, ਤੁਮ ਹੈ ਉਚਾਰਨ ਕਰਨਾ ਹੈ। ਹਾਹੇ ਦੀ ਆਵਾਜ਼ ਉਚਾਰਨ ਕਰਨੀ। ਤੁਮ ਹੈ ਛਾੜ ਕੋਈ ਅਵਰ ਨਾ ਧਿਆਊ, ਛਾੜ ਤੇ ਵਿਸਰਾਮ ਲੱਗਣਾ। ਅਵਰ ਨਾ ਧਿਆਊ, ਧਿਆਊ ਉਚਾਰਨ ਕਰਨਾ। ਇੱਥੇ ਜਿਹੜਾ ਯਈਆ ਲੱਗਾ ਦਾ, ਇਸ ਨੇ ਐੜਾ ਬਣ ਜਾਣਾ ਹੈ। ਧੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜ ਉੱਤੇ ਬਿੰਦੀ, ਧਿਆਊ। ਧੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜ ਉੱਤੇ ਬਿੰਦੀ, ਧਿਆਊ। ਇਸ ਤਰ੍ਹਾਂ ਉਚਾਰਨ ਕਰਨਾ ਹੈ।
ਠੀਕ
ਇਹ ਤੁਹਾਨੂੰ ਬੋਲਣ ਵਾਸਤੇ ਆਪਾਂ ਸਪੈਲਿੰਗ ਦੱਸਦੇ ਹਾਂ ਕਿ ਧੱਦੇ ਸਿਹਾਰੀ ਐੜੇ ਕਿਵੇਂ ਬੋਲਣਾ ਇਸ ਨੂੰ। ਗੁਰਬਾਣੀ ਵਿੱਚ ਇਸ ਤਰ੍ਹਾਂ ਹੀ ਲਿਖਿਆ ਹੈ, ਪਰ ਜੇ ਆਪਾਂ ਜਿਹਨੂੰ ਬੋਲਾਂਗੇ ਤੇ ਇਸ ਤਰ੍ਹਾਂ ਬੋਲਿਆ ਜਾਊਗਾ, ਧੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜ ਉੱਤੇ ਬਿੰਦੀ, ਧਿਆਊ। ਠੀਕ ਹੈ ਨਾ? ਹੁਣ ਕਈਆਂ ਦਾ ਮਤਲਬ ਸ਼ੰਕਾ ਹੋਵੇਗਾ ਮਨ ਵਿੱਚ ਕਿ ਜੇ ਇੱਥੇ ਜਈਆ ਲੱਗਾ ਤੇ ਗੁਰਬਾਣੀ ਗੁਰੂ ਮਹਾਰਾਜ ਨੂੰ ਪਤਾ ਨਹੀਂ ਸੀ ਇੱਥੇ ਐੜਾ ਲਾ ਦਿੰਦੇ। ਕਈਆਂ ਦਾ ਸਵਾਲ ਹੁੰਦਾ ਹੈ ਕਿ ਤੁਸੀਂ ਇੱਥੇ ਐੜਾ ਲਵਾਈ ਜਾਂਦੇ ਜੇ ਫਲਾਂ ਕੁਛ ਵੀ। ਜਦੋਂ ਆਪਾਂ ਬੋਲਾਂਗੇ ਫਿਰ ਕਿਵੇਂ ਬੋਲਾਂਗੇ? ਹੁਣ ਧਿਆਊ ਬੋਲਾਂਗੇ, ਧਿਆਊ ਬੋਲ ਸਾਰੇ ਬੋਲਦੇ ਨੇ ਧਿਆਊ, ਤੇ ਧਿਆਊ ਤੇ ਧਿਆਨ ਬਣੂਗਾ ਧੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜ। ਜਈਏ ਤੇ ਆਵਾਜ਼ ਨਿਕਲਦੀ ਨਹੀਂ, ਜਈਏ ਦੀ ਆਵਾਜ਼ ਨਹੀਂ ਨਿਕਲਦੀ, ਜਈਏ ਨੇ ਐੜਾ ਬਣ ਜਾਣਾ, ਐੜੇ ਦੀ ਆਵਾਜ਼ ਉਚਾਰਨ ਹੋਵੇਗੀ। ਠੀਕ ਹੈ ਨਾ?
ਠੀਕ ਹੈ।
ਹਾਂ, ਧੱਦੇ ਸਿਹਾਰੀ ਐੜੇ ਕੰਨਾ ਊੜੇ ਦਲੈਂਕੜ ਉੱਤੇ ਬਿੰਦੀ, ਧਿਆਊ, ਧਿਆਊ ਉਚਾਰਨ ਕਰਨਾ। ਜੋ ਬਰ ਚਾਹੋ, ਇੱਥੇ ਵਿਸਰਾਮ, ਚਾਹੋ ਉਚਾਰਨ ਕਰਨਾ, ਚੱਚੇ ਕੰਨਾ ਤੇ ਹਾਹੇ ਦੇ ਕਨੌੜਾ ਲੱਗਾ ਹੋਇਆ। ਤੇ ਕਈ ਸੰਗਤਾਂ ਪੜ੍ਹਦੀਆਂ ਚਾਹੂੰ, ਇੱਥੇ ਕਨੌੜੇ ਨੂੰ ਛੱਡ ਕੇ ਦਲੈਂਕੜ ਲਾ ਦਿੰਦੀਆਂ ਚਾਹੂੰ, ਕਿ ਜੋ ਬਰ ਚਾਹੂੰ ਸੋ ਤੁਮ ਤੇ ਪਾਊਂ, ਇਸ ਤਰ੍ਹਾਂ ਪੜ੍ਹ ਜਾਂਦੀ ਹੈ। ਪਰ ਲਗਾ ਮਾਤਰਾ ਧਿਆਨ ਜਦੋਂ ਰੱਖਾਂਗੇ ਆਪਾਂ ਤੇ ਸ਼ੁੱਧ ਉਚਾਰਨ ਹੋਵੇਗਾ। ਜੋ ਬਾਰ, ਜੋ ਬਰ ਨਹੀਂ ਕਹਿਣਾ, ਇਕੱਠੇ ਇਕੱਠੇ ਨਹੀਂ ਬੋਲਣੇ, ਵੱਖ-ਵੱਖ ਸਾਰੇ ਸ਼ਬਦ ਲਿਖੇ ਨੇ ਤੇ ਸਾਰੇ ਸ਼ਬਦ ਵੱਖ-ਵੱਖ ਹੀ ਬੋਲਣੇ ਨੇ। ਠੀਕ ਆ? ਜੋ ਬਰ ਚਾਹੋ, ਚਾ ਹਾਹੇ ਕਨੌੜਾ ਹਉ ਉੱਤੇ ਬਿੰਦੀ, ਚਾਹੋ,
ਚਾਹੋ।
ਹਾਂ, ਇੱਥੇ ਵਿਸਰਾਮ ਲਾਉਣਾ। ਸੋ ਤੁਮ ਤੇ ਪਾਉ, ਸੋ ਸੱਸੇ ਔਂਕੜ, ਸੋ ਤੁਮ, ਤੁਮ ਤੇ ਨਹੀਂ ਬੋਲਣਾ, ਤੁਮ ਤੇ ਪਾਉ, ਇਸ ਨੂੰ ਪਾਉ ਪੜਨਾ, ਪੱਪੇ ਕਰਨਾ, ਊੜੇ ਦੇ ਲਿੰਕੜ ਉੱਤੇ ਬਿੰਦੀ ਪਾਉ। ਸੋ ਤੁਮ ਤੇ ਪਾਉ ਵੱਖੋ ਵੱਖ ਸਾਰੇ ਅੱਖਰ ਬੋਲਣੇ ਨੇ ਸ਼ਬਦ ਦੇ। ਸਮਝ ਲੱਗ ਗਈ ਨਾ?
ਹਾਂਜੀ।
ਸੇਵਕ ਸਿੱਖ ਹਮਾਰੇ ਤਾਰੀਐ, ਹਮਾਰੇ ਤੇ ਵਿਸਰਾਮ ਲਾਉਣਾ ਹੈ। ਆ ਤੁਹਾਨੂੰ ਪਿੱਛੇ ਦੱਸਿਆ ਸੀ ਆਪਾਂ ਪਿਛਲੀ ਵੀਡੀਓ ਵਿੱਚ ਕਿ ਸੱਸੇ ਸਿਹਾਰੀ ਉੱਤੇ ਅਦਕ ਖੱਖਾ ਤੇ ਐੜਾ, ਇਹ ਜਈਆ ਜਿਹੜਾ ਐਣੇ ਐੜਾ ਬਣ ਜਾਣਾ। ਸਿੱਖ, ਇਸ ਨੂੰ ਭਾਰਾ ਬੋਲਣਾ ਹੈ। ਸਿੱਖ, ਹਾਂ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਸਿੱਖ,
ਸੇਵਕ ਸਿੱਖ ਹਮਾਰੇ, ਇੱਥੇ ਵਿਸਰਾਮ ਲਾਉਣਾ ਹੈ। ਤਾਰੀਐ, ਤਾਰੀਐ ਬੋਲਣਾ ਹੈ, ਐੜਾ ਤੇ ਹਾਹੇ ਸਿਹਾਰੀ, ਤਾਰੀਐ। ਚੁੰਨ ਚੁੰਨ ਸੱਤਰ ਹਮਾਰੇ, ਹਮਾਰੇ ਤੇ ਵਿਸਰਾਮ ਹੈ। ਸੱਤਰ ਨੂੰ ਭਾਰਾ ਬੋਲਣਾ ਹੈ, ਇਸ ਨੂੰ ਪੋਲਾ ਨਹੀਂ ਉਚਾਰਨ ਕਰਨਾ। ਸੱਤਰ, ਸੱਤਰ ਬੋਲਣਾ।
ਸੱਤਰ।
ਹਾਂ, ਇਸ ਨੂੰ ਚੁਣ ਚੁਣ ਨਹੀਂ ਬੋਲਣਾ, ਚੁਣ ਚੁਣ। ਕਈ ਸੰਗਤਾਂ ਜਿਹੜੀਆਂ ਜਾਪ ਘਰਾਂ ਘਰਾਂ ਵਿੱਚ ਕਰਦੀਆਂ ਚੌਪਈ ਸਾਹਿਬ ਦਾ, ਉਹ ਚੁਣ ਚੁਣ ਸੱਤਰ ਹਮਾਰੇ ਮਾਰੀ ਇਸ ਤਰ੍ਹਾਂ ਪੜ੍ਹਦੀਆਂ ਕਿ ਜਿਹੜਾ ਨੰਨਾ ਲੱਗਿਆ ਇਸ ਨੂੰ ਨਾਣਾ ਉਚਾਰਨ ਕਰਦੀਆਂ। ਪਰ ਨੰਨੇ ਜਿੱਥੇ ਨੰਨਾ ਉੱਥੇ ਨੰਨੇ ਦੀ ਆਵਾਜ਼ ਉਚਾਰਨ ਕਰੋ, ਜਿੱਥੇ ਨਾਣਾ ਹੈ ਉੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਇੱਥੇ ਨੰਨੇ ਦੋਨੇ ਨੰਨੇ ਲੱਗੇ ਨੇ। ਚੁੰਨ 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 ਸੱਤਰ ਹਮਾਰੇ, ਇੱਥੇ ਵਿਸਰਾਮ ਲੱਗ ਗਿਆ। ਮਾਰੀ ਹੈ, ਮਾਰੀ ਹੈ ਉਚਾਰਨ ਕਰਨਾ। ਆਪਾਂ ਉੱਤੇ ਵੀ ਦੱਸਿਆ ਕਿ ਤਾਰੀ ਹੈ, ਮਾਰੀ ਹੈ। ਸਮਝ ਲੱਗ ਗਈ ਸਾਰੀ?
ਹਾਂਜੀ।
ਹਾਂ। ਤੁਮ ਹੈ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ, ਹਮਾਰੇ ਤੇ ਵਿਸਰਾਮ ਲਾ ਕੇ ਉਚਾਰਨ ਕਰਨਾ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।